ਉਸੇ ਅਭਿਆਨ ਦੇ ਤੇ ਜਿਹੜੀ ਆ ਰੇਲਵੇ ਸਟੇਸ਼ਨੋਂ ਬਣਾ ਜਿਹੜੀਆਂ ਹੋਰ ਵੀ ਇੰਸਪੈਕਟਡ ਜਗਾਹ ਆਉਣਗੀਆਂ ਉਹਨਾਂ ਦੇ ਵੀ ਜਿਹੜੀ ਸਰਚ ਬਿਆਨ ਚਲਾਇਆ ਜਾਏ ਸਰ ਕਿਸੇ ਦੇ ਕਰ ਰਹੇ ਆ ਨਹੀਂ ਹਜੇ ਰੁਕੋ ਸਮਰਾਲਾ ਦੇ ਹੋਈ ਕਿਸੇ ਹਿੱਸੇ 'ਚ ਆਪਰੇਸ਼ਨ ਚੱਲੇ ਪਕਤ ਇਹ ਤੋਂ ਸੈਕੰਡ ਆਪਰੇਸ਼ਨ ਚਲਾਵਾਂਗੇ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾਹ ਤੇ ਚਲਾਇਆ ਜਾਊਗਾ ਜੀ ਪਿੰਡਾਂ ਦੇ ਵਿੱਚ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਸੁਪਰੇ ਕੰਦੇ ਦੇਦੋਂ ਦੀ ਸਰਚ ਜਾਏਗੀ ਇਸ ਕੋ ਬਣਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਐਂਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹੌਟਸਪੌਟ ਆ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਹੈ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਆ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਫਟ ਡਰਾਈ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਸੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਇਹ ਕਸ ਆਪਰੇਸ਼ਨ ਦੇ ਤਰ੍ਹਾਂ ਚੱਲਦਾ ਰਾਜ ਦੇ ਸਮਰਾਲਾ ਸਟੇਸ਼ਨ ਤੋਂ ਇੱਕ ਸਾਫਲ ਅਭਿਆਨ ਚਲਾਇਆ ਹੈ ਜੀ ਕੀ ਡਿਟੇਲ ਹੈਗੀ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਪਛਮੀ ਮਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਟੈਕਿੰਗ ਕਰਾਈ ਗਈ ਹੈ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਣਾ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹ ਉਹਨਾਂ ਦੀ ਵੀ ਜਿਹੜੀ ਸਰਚ ਬਿਆਨ ਚਲਾਇਆ ਜਾਏ ਸਰ ਕਬਰ ਹੋਇਆ ਜੀ ਉਹ ਨਹੀਂ ਹਜੇ ਕੋਈ ਸਮਰਾਲਾ ਤੇ ਹੋਰ ਵੀ ਕਿਸੇ ਹਿੱਸੇ ਚ ਆਪਰੇਸ਼ਨ ਕਰਨਗੇ ਫਕਤ ਇਹ ਤੋਂ ਸੈਕੰਡ ਆਪਰੇਸ਼ਨ ਚਲਾਵਾਂਗੇ ਸਰ ਇਹ ਜਿਹੜੇ ਕਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਦੋਗੇ ਇਹ ਪਿੰਡਾਂ ਦੇ ਵਿੱਚ ਜਿਹੜੇ ਵੱਡੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਰਚ ਕਰਦੇ ਇਸ ਤੋਂ ਬਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹੌਟਸਪੌਟ ਹੈ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਹੈ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਡੋਇਚ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਸੂੜ ਹੈ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਰਗਾ ਚੱਲਦਾ ਸਰਦਿਸ ਸਮਰਾਲਾ ਸਟੇਸ਼ਨ ਤੇ ਇੱਕ ਸਖਤ ਧਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਇਹ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਪ੍ਰਮਾਣਯੋਗ ਐਸਐਸਪੀ ਤਨੇ ਵਿਧਾਲਜੀ ਬਣੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸਖਤ ਕਬਿਆਨ ਚਲਾਇਆ ਜਾਏ ਸਰ ਕੁਝ ਰਿਕਵਰ ਹੋਏ ਆਂ ਜੀ ਨਹੀਂ ਸਜ ਰਿਕਵਰ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ ਆਪਰੇਸ਼ਨ ਚੱਲਣਗੇ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ ਅਸਰ ਇਹ ਜਿਹੜੇ ਕਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ ਜੀ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਟੂਗਰਾ ਕਰ ਦੇਣਗੇ ਇਸ ਤੋਂ ਬਿਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਬ ਕਰਨ ਲਈ ਜਿਹੜੇ ਹੌਟਸਪੌਟ ਆ ਉੱਥੇ ਵੀ ਕਸ ਆਪਰੇਸ਼ਨ ਦੇ ਤਹਿਤ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਾ ਦੇ ਰਿਗਾਰਡਿੰਗ ਵੀ ਅੰਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਛੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਗਾਰਡ ਵੀ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਤਹਿਤ ਚੱਲਦੀ ਪਿਛੇ ਕਾਲੇ ਸਮਰਾਲਾ ਸਟੇਸ਼ਨ ਤੇ ਕੇ ਸੱਤ ਦੇ ਆਨਕਲਾ ਹੈ ਜੀ ਕੀ ਡੀਟੇਲ ਹੈ ਇਹ ਵਿਹਾਰ ਕੇ ਜੁਪੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਪਟਨਾਗਰ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਹੈ ਰਿਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤੇ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੇ ਵੀ ਜਿਹੜੀ ਸਪਸਟ ਬਿਹਾਨ ਚਲਾ ਗਿਆ ਸਰ ਤੋਂ ਰਿਕਵਰ ਹੋਇਆ ਜੀ ਨਹੀਂ ਹਜੇ ਚਲ ਰਿਹਾ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ ਤੋਂ ਜਿਸ ਨੂੰ ਚੱਲੇ ਫਿਰ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ ਪਿੰਡਾਂ ਦੇ ਵਿੱਚ ਜਿਹੜੇ ਬਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਰ੍ਹਾਂ ਦੀ ਸਰਚ ਕਰ ਦਿੰਦੇ ਇਸ ਤੋਂ ਬਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹੌਟਸਪੌਟ ਆ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਆ ਨਸ਼ਿਆਂ ਦੇ ਰਿਗਾਰਡਿੰਗ ਵੀ ਕੈਂਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਛੂੜ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦਿੱਤਾ ਚੱਲਦਾ ਰੱਜੀ ਸਮਰਾਲਾ ਸਟੇਸ਼ਨ ਤੇ ਕਿ ਸੱਤ ਅਭਿਆਨ ਚਲਾਇਆ ਜੀ ਕੀ ਡਿਟੇਲ ਹੈ ਜੀ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਨੀ ਗਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਟੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸੱਤ ਅਭਿਆਨ ਚਲਾਇਆ ਗਿਆ ਜੀ ਸਭ ਕੁਝ ਡਿਕਵਰ ਹੋਇਆ ਜੀ ਨਹੀਂ ਹਜੇ ਕੁਝ ਨਹੀਂ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ آپریشن ਕਰਨ ਲਈ ਫਤ ਇਹ ਤੋਂ ਸੈਕੰਡ ਆਪਰੇਸ਼ਨ ਚਲਾਵਾਂਗੇ। ਹਾਂ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ। ਇਹ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਦਾਇਰੋਂ ਦੀ ਸਰਕਾਰ ਕਰਤਾਲ। ਇਸ ਤੋਂ ਬਨਾ ਜਿੰਨੇ ਵੀ ਕੋਈ ਛਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ ਅਲੀਵੈਂਟਸ ਉਹਨਾਂ ਨੂੰ ਫੜਨ ਲਈ ਰੈਸਟ ਕਰਨ ਲਈ ਸਨਭਗਰ ਲਈ ਜਿਹੜੇ ਹੌਟਸਪੌਟ ਹੈ ਉਥੇ ਵੀ ਕਸ ਆਪਰੇਸ਼ਨ ਦਿੱਤਾ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਫਟ ਡਰਿੰਕ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਸੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਤਰ੍ਹਾਂ ਚੱਲਦੀ ਸਰ ਜੀ ਸਮਰਾਲਾ ਸਟੇਸ਼ਨ ਤੇ ਇੱਕ ਸੱਜ ਤੋਂ ਅਭਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਸੀ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਤਖਨ ਸਿੰਘ ਬਟਿਆਲ ਜੀ ਵੱਲੋਂ ਉਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਣਾ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸਰਚ ਬਿਆਨ ਚ ਲਾ ਗਿਆ ਸਰ ਕੋਈ ਰਿਕਵਰ ਹੋਇਆ ਜੀ ਨਹੀਂ ਹਜੇ ਕੋਈ ਰਿਕਵਰ ਨਹੀਂ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ ਤੇ ਉਸੇ ਕੱθε ਹਨ ਇਹ ਤਾਂ ਸੈਕੰਡ ਆਪਰੇਸ਼ਨ ਚ ਚਲਾਵਾਂਗੇ ਅਸਰ ਇਹ ਜਿਹੜੇ ਕਸ ਆਪਰੇਸ਼ਨ ਸੀ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਜਿਹੜਾ ਉਹ ਬਿਹਾਰ ਕੇ ਜੁਪੀ ਪਿੰਡਾਂ ਦੇ ਵਿੱਚ ਜਿਹੜੇ ਮਾੜੇ ਹੀ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਖਤ ਕਾਰਵਾਈ ਕਰਦੇ ਇਸ ਤੋਂ ਬਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨੱਪ ਕਰਨ ਲਈ ਜਿਹੜੇ ਹੌਟਸਪੌਟ ਆ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਜਿਹੜਾ ਸਾਡਾ ਲੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਆ ਨਸ਼ਾ ਦੇ ਰਿਗਾਰਡਿੰਗ ਵੀ ਪੈਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਛੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਗਾਰਡ ਵੀ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਤਹਿਤ ਚੱਲਦਾ ਸਰ ਅੱਜ ਸਮਰਾਲਾ ਸਟੇਸ਼ਨ ਤੇ ਇੱਕ ਸੱਤ ਅਭਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਜੀ ਇਹ ਇਹ ਸਾਡੇ ਸੀਨੀਅਰ ਅਫਸਰ ਬਨੋਂ ਤੇ ਮਾਨਯੋਗ ਐਸਐਸਪੀ ਅਤਲਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਟੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤੇ ਜਿਹੜੀ ਆ ਰੇਲਵੇ ਸਿਟਸ ਨੂੰ ਬਣਾ ਜਿਹੜੀਆਂ ਹੋਰ ਵੀ ਸਪੈਕਟਿਡ ਜਗਾ ਆਉਣਗੀਆਂ ਉਹਨਾਂ ਦੇ ਵੀ ਜਿਹੜੀ ਸਰਚ ਬਿਆਨ ਚ ਲਾਜੇ ਸਰ ਕੁਛੇ ਰਿਕਵਰ ਹੋਏਗਾ ਨਹੀਂ ਹਜੇ ਚਲ ਰਿਹਾ ਸਮਰਾਲਾ ਤੇ ਹੋਰ ਵੀ ਕਿਸੇ ਹਿੱਸੇ ਤੇ ਉਸ ਨੂੰ ਲਈ ਜੇ ਤੁ ਸੈਕੰਡ ਆਪਰੇਸ਼ਨ ਚ ਚਲਾਵਾਂਗੇ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ ਪਿੰਡਾਂ ਦੇ ਵਿੱਚ ਜਿਹੜੇ ਬਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਰ੍ਹਾਂ ਦੀ ਸਰਚ ਕਰ ਦੇਣਗੇ ਇਸ ਤੋਂ ਬਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹੌਟਸਪੌਟ ਆ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਜਿਹੜਾ ਸਾਡਾ ਬੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਆ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਛੂੜ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦਿੱਤਾ ਚੱਲਦਾ ਫਰਦਿਸਮਰਾਲਾ ਸਟੇਸ਼ਨ ਦੇ ਕੇ ਸੱਤ ਦੇ ਅੰਕਲਾ ਹੈ ਜੀ ਕੀ ਡਿਟੇਲ ਹੈਗੀ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਨੀਮ ਗਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਇਹ ਨਵੇਂ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਹੈ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਣਾ ਜਿਹੜੀਆਂ ਹੋਲ ਵਿੱਚ ਸਸਪੈਕਟਡ ਜਗਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸੱਤ ਬਿਆਨ ਚ ਲਾ ਗਿਆ ਸਸਪੈਕਟਸ ਰਿਕਵਰ ਹੋਏ ਆ ਜੀ ਉਹ ਨਹੀਂ ਹਰੇ ਕੁਝ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ ਤੇ ਅਪਰੇਸ਼ਨ ਕਰਨਗੇ। ਬਸ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ। ਅ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗਾ ਜਗਾ ਤੇ ਚਲਾਇਆ ਜਾਊਗਾ। ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸੁਰੱਖਿਆ ਕਰ ਦੇਣਗੇ। ਇਸ ਤੋਂ ਬਿਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹੌਟਸਪੌਟ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਕੈਂਟੀ ਸੌਡੋਇਚ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਸਜੂੜ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਇਹ ਜੀ ਕਸ ਆਪਰੇਸ਼ਨ ਦਿੱਤੇ ਜਾਂਦਾ ਹੈ